ਤੇ ਇਸ ਦੇ ਨਾਲ ਹੀ ਅਗਲੀ ਖਬਰ ਦੇ ਵੱਲ ਵਧਦੇ ਹਾਂ। Bharatiya Janata Party ਦੇ ਵੱਲੋਂ ਪੰਜਾਬ ਦੀ ਲੁਧਿਆਣਾ ਦੀ ਪੱਛਮੀ ਸੀਟ, ਜਿਸ ਤੇ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਉਸ ਤੇ ਐਲਾਨ ਦਿੱਤਾ ਹੈ ਆਪਣਾ ਉਮੀਦਵਾਰ। ਬੜੇ ਦੇਰ ਦੀ ਜਿਹੜੀ ਕਿ ਉਮੀਦ ਕੀਤੀ ਜਾ ਰਹੀ ਸੀ, ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਬੀਜੇਪੀ ਕਦੋਂ ਆਪਣਾ ਉਮੀਦਵਾਰ ਐਲਾਨੇਗੀ, ਉਹਨਾਂ ਨੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਭਾਜਪਾ ਨੇ ਚੋਣਾਂ ਦੇ ਲਈ, ਜ਼ਿਮਨੀ ਚੋਣਾਂ ਦੇ ਲਈ Jiwan Gupta ਦੇ ਨਾਮ ਤੇ ਮੋਹਰ ਲਾਈ ਹੈ। ਇਸ ਤੋਂ ਪਹਿਲਾਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਦੇ ਵੱਲੋਂ ਆਪਣੇ ਉਮੀਦਵਾਰ ਖੜੇ ਕੀਤੇ ਜਾ ਚੁੱਕੇ ਨੇ। ਤਾਂ ਕਾਂਗਰਸ ਨੇ ਜ਼ਿਮਨੀ ਚੋਣ ਦੇ ਵਿੱਚ ਭਰਤ ਭੂਸ਼ਣ ਆਸ਼ੂ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੀ ਗੱਲ ਕਰਾਂਗੇ ਤਾਂ ਸੰਜੀਵ ਅਰੋੜਾ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ, ਜਿਸ ਨੂੰ ਲੈ ਕੇ ਕੱਲ ਬੀਤੇ ਦਿਨ ਜਿਹੜਾ ਨਾਮਜ਼ਦਗੀ ਪੱਤਰ ਭਰਨ ਵੇਲੇ ਵੀ ਜਿਹੜਾ ਰੋਡ ਸ਼ੋਅ ਕੀਤਾ ਗਿਆ। ਭਗਵੰਤ ਮਾਨ, ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ, ਉਹ ਵੀ ਮੌਕੇ ਤੇ ਮੌਜੂਦ ਸੀ। ਉਹਨਾਂ ਦੇ ਵੱਲੋਂ ਸਾਰਿਆਂ ਨੇ ਮਿਲ ਕੇ ਨਾਮਜ਼ਦਗੀ ਪੱਤਰ ਭਰਵਾਇਆ। ਉੱਥੇ ਹੀ ਅਕਾਲੀ ਦਲ ਦੀ ਗੱਲ ਕਰਾਂਗੇ ਤਾਂ ਪਰਉਪਕਾਰ ਸਿੰਘ ਘੁੰਮਣ ਨੂੰ ਜ਼ਿਮਨੀ ਚੋਣ ਦੇ ਲਈ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ। ਤੁਹਾਨੂੰ ਵੀ ਦੱਸ ਦਿੰਦੇ ਹਾਂ ਕਿ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਲਈ ਨਾਮਜ਼ਦਗੀ ਪ੍ਰਕਿਰਿਆ ਸੋਮਵਾਰ 26 ਮਈ ਨੂੰ ਸ਼ੁਰੂ ਹੋਈ ਸੀ ਅਤੇ ਨਾਮਜ਼ਦਗੀ ਦਾਖਲ ਕਰਨ ਦੀ ਆਖਰੀ ਜਿਹੜੀ ਤਰੀਕ ਹੈ ਉਹ 2 ਜੂਨ ਹੈ, ਯਾਨੀ ਕਿ ਅੱਜ ਤੋਂ 2 ਦਿਨ ਬਾਅਦ ਤੱਕ ਦੀ ਆਖਰੀ ਤਰੀਕ ਹੈ। 2 ਜੂਨ ਤੋਂ ਪਹਿਲਾਂ ਪਹਿਲਾਂ ਨਾਮਜ਼ਦਗੀਆਂ ਭਰੀਆਂ ਜਾ ਸਕਦੀਆਂ ਨੇ। ਤਾਂ ਲੁਧਿਆਣਾ ਦੀ ਇਸ ਸੀਟ ਤੇ ਚਾਰ ਨਾਵਾਂ ਦੇ ਵਿੱਚ ਟੱਕਰ ਹੋਣ ਜਾ ਰਹੀ ਹੈ: ਸੰਜੀਵ ਅਰੋੜਾ, Jiwan Gupta, ਭਾਰਤ ਭੂਸ਼ਣ ਆਸ਼ੂ, ਪਰਉਪਕਾਰ ਸਿੰਘ ਘੁੰਮਣ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਕਿਸ ਦੇ ਨਾਮ ਤੇ ਮੋਹਰ ਲੱਗਦੀ ਹੈ, ਕੌਣ ਜੇਤੂ ਹੁੰਦਾ ਹੈ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਹਰੇਕ ਆਗੂ, ਹਰੇਕ ਪਾਰਟੀ ਆਪੋ ਆਪਣਾ ਪੂਰਾ ਜ਼ੋਰ ਲਗਾ ਰਹੀ ਹੈ। ਲੁਧਿਆਣਾ ਪੱਛਮੀ ਦੀ ਸੀਟ, ਜਿੱਥੇ ਗੁਰਪ੍ਰੀਤ ਗੋਗੀ ਵਿਧਾਇਕ ਸਨ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਗੋਲੀ ਲੱਗਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਜ਼ਿਮਨੀ ਚੋਣ ਕਾਫੀ ਚਿਰ ਤੱਕ ਨਹੀਂ ਐਲਾਨੀ ਗਈ ਤੇ ਹੁਣ ਜ਼ਿਮਨੀ ਚੋਣ ਦਾ ਐਲਾਨ ਹੋਇਆ ਹੈ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਤੇ ਭਰੋਸਾ ਜਤਾਇਆ ਹੈ। Jiwan Gupta ਜਿਹੜੇ ਬੀਜੇਪੀ ਦੇ ਉਮੀਦਵਾਰ ਹੋਣਗੇ, ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਵੱਲੋਂ ਚੋਣ ਲੜ ਰਹੇ ਨੇ, ਪਰਉਪਕਾਰ ਸਿੰਘ ਘੁੰਮਣ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਤਾਂ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੰਗਲ ਜਿਹੜਾ ਕਿ ਲਗਾਤਾਰ ਭਖਦਾ ਜਾ ਰਿਹਾ। ਤੇ ਇਸ ਖਬਰ ਤੇ ਹੋਰ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਪੱਤਰਕਾਰ ਸਾਥੀ ਅਨਮੋਲ ਗੁਲਾਟੀ ਫੋਨੋਂ ਜੁੜੇ ਹੋਏ ਨੇ। ਅਨਮੋਲ, ਕੀ ਕੁਝ ਜਾਣਕਾਰੀ ਹੈ, ਕਿਹੜੇ ਅਹਿਮ ਮੁੱਦੇ ਰਹਿਣਗੇ ਤੇ ਬੀਜੇਪੀ ਦੇ ਵੱਲੋਂ ਆਖਿਰ ਦੇ ਵਿੱਚ ਇਹ ਕਿਉਂ ਨਾਮ ਐਲਾਨਿਆ ਗਿਆ ਹੈ, ਆਖਿਰ ਦੇ ਇੰਨੀ ਲੇਟ ਕਿਵੇਂ ਹੋ ਗਈ ਉਹਨਾਂ ਨੂੰ ਨਾਮ ਐਲਾਨਣ ਦੇ ਵਿੱਚ?
ਬਿਲਕੁਲ ਲਕਸ਼ਯ, ਦੇਖੋ, ਕਿਉਂਕਿ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਵੈਸਟ ਦੇ ਜ਼ਿਮਨੀ ਚੋਣ ਜੋ ਕੀ ਹੈ ਉਹ ਐਲਾਨ ਹੋ ਚੁੱਕੀ ਸੀ। ਉਸ ਤੋਂ ਬਾਅਦ ਕੈਂਡੀਡੇਟਸ ਜੋ ਕੀ ਹੈ ਵੱਖ ਵੱਖ ਪਾਰਟੀ ਵੱਲੋਂ ਐਲਾਨ ਕਰ ਦਿੱਤੇ ਗਏ ਸੀ, ਲੇਕਿਨ ਬੀਜੇਪੀ ਵੱਲੋਂ ਕਿਹਾ ਜਾ ਸਕਦਾ ਹੈ ਕਿ ਕਾਫੀ ਮੰਥਨ ਤੋਂ ਬਾਅਦ ਹੁਣ ਜੋ ਕੀ ਹੈ ਨਾਮ ਅਨਾਉਂਸ ਕੀਤਾ ਗਿਆ। ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਸਕਦਾ ਕਿ ਬੀਜੇਪੀ ਵੱਲੋਂ ਆਪਣੀ ਸਟ੍ਰੈਟਜੀਜ਼ ਜੋ ਕੀ ਹੈ ਉਹ ਡਿਸਾਈਡ ਕੀਤੀ ਜਾ ਰਹੀ ਸੀਗੀਆਂ, ਜੋ ਬਾਕੀ ਕੈਂਡੀਡੇਟ ਸੀਗੇ ਉਹਨਾਂ ਨੂੰ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਹੁਣ ਜੇਕਰ ਚੋਣ ਦੰਗਲ ਦੀ ਗੱਲ ਕੀਤੀ ਜਾਵੇ, ਦੇਖੋ, ਭਾਰਤ ਭੂਸ਼ਣ ਆਸ਼ੂ ਕਾਂਗਰਸ ਤੋਂ ਕੈਂਡੀਡੇਟ ਨੇ, ਬਹੁਤ ਸਟਰੋਂਗ ਕੈਂਡੀਡੇਟ ਨੇ, ਲੇਕਿਨ ਭਾਰਤ ਭੂਸ਼ਣ ਆਸ਼ੂ ਹਮੇਸ਼ਾ ਜਦੋਂ ਇਲੈਕਸ਼ਨ ਲੜਦੇ ਸੀਗੇ ਤਾਂ ਉਹਨਾਂ ਦੇ ਪਿੱਛੇ ਬੈਕਅਪ ਦੇ ਵਿੱਚ ਜੋ ਸਪੋਰਟ ਸੀਗੀ ਉਹ ਕਿਤੇ ਨਾ ਕਿਤੇ ਸੰਜੀਵ ਅਰੋੜਾ ਦੀ ਹੁੰਦੀ ਸੀਗੀ, ਜੋ ਕਿ ਇਸ ਵਾਰ ਆਮ ਆਦਮੀ ਪਾਰਟੀ ਤੋਂ ਚੋਣ ਲੜ ਰਹੇ ਨੇ। ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਭਾਰਤ ਭੂਸ਼ਣ ਆਸ਼ੂ ਮਜ਼ਬੂਤ ਕੈਂਡੀਡੇਟ ਜ਼ਰੂਰ ਸੀਗੇ, ਲੇਕਿਨ ਇਸ ਵਾਰੀ ਦੇਖਣਾ ਹੋਏਗਾ ਕਿਸ ਤਰੀਕੇ ਨਾਲ ਉਹਨਾਂ ਨੂੰ ਜੋ ਕੀ ਹੈ ਸਪੋਰਟ ਜੋ ਕੀ ਹੈ ਕਿਹਨਾਂ ਵੱਲੋਂ ਕੀਤੀ ਜਾਂਦੀ, ਕਿਉਂਕਿ ਕਿਤੇ ਨਾ ਕਿਤੇ ਸੰਜੀਵ ਅਰੋੜਾ ਜੋ ਕਿ ਕਾਫੀ ਸਪੋਰਟ ਜੋ ਕਿ ਹਮੇਸ਼ਾ ਭਾਰਤ ਭੂਸ਼ਣ ਆਸ਼ੂ ਦੀ ਕਰਦੇ ਹੋਏ ਨਜ਼ਰ ਆਉਂਦੇ ਸੀਗੇ। ਉੱਥੇ ਹੀ ਬੀਜੇਪੀ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਬੀਜੇਪੀ ਇਸ ਵਕਤ ਪੰਜਾਬ ਦੇ ਸ਼ਹਿਰੀ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਮਜ਼ਬੂਤ ਹੁੰਦੀ ਨਜ਼ਰ ਆ ਰਹੀ ਹੈ।
ਜੀ
ਉੱਥੇ ਹੀ ਜੇਕਰ ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਡਾ ਪੰਜਾਬ ਦਾ ਜੋ ਗਾਰਮੈਂਟ ਦਾ ਹੱਬ ਹੈ ਉਹ ਜੋ ਕੀ ਹੈ ਲੁਧਿਆਣਾ ਹੈ, ਕੱਪੜੇ ਦਾ ਹੱਬ ਜੋ ਕੀ ਹੈ ਲੁਧਿਆਣਾ, ਜਿਸ ਦੇ ਕਰਕੇ ਕਿਤੇ ਨਾ ਕਿਤੇ ਹੁਣ ਇੰਡਸਟਰੀਜ਼ ਨੂੰ ਕਿਸ ਤਰੀਕੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕੀ ਹੈ ਹੈਲਪ ਕੀਤੀ ਜਾ ਸਕਦੀ ਹੈ, ਉਸ ਚੀਜ਼ ਨੂੰ ਉਹ ਮੁੱਦਾ ਜੋ ਕੀ ਹੈ ਉਹ ਮੁੱਖ ਰਹਿਣ ਵਾਲਾ ਇਸ ਲੁਧਿਆਣਾ ਇਲੈਕਸ਼ਨ ਦੇ ਵਿੱਚ।
ਜੀ ਜੀ
ਦੂਜੇ ਪਾਸੇ ਬੁੱਢਾ ਨਾਲਾ ਜੋ ਕਿ ਹਮੇਸ਼ਾ ਸਿਰਫ ਸਿਆਸਤ ਦਾ ਕੇਂਦਰ ਤਾਂ ਰਿਹਾ, ਲੇਕਿਨ ਅੱਜ ਤੱਕ ਕਿਸੇ ਨੇ ਕੰਮ ਉੱਥੇ ਨਹੀਂ ਕੀਤਾ।
ਜੀ
ਇਨ ਤਮਾਮ ਚੀਜ਼ਾਂ ਨੂੰ ਲੈ ਕੇ ਜੋ ਕਿ ਇਸ ਵਾਰ ਦਾ ਚੋਣ ਦੰਗਲ ਜੋ ਕਿ ਉਹ ਲੜਿਆ ਜਾਊਗਾ ਤੇ ਇਨ ਤਮਾਮ ਚੀਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਦੇਖਣਾ ਹੋਏਗਾ ਕਿ ਕਿਹੜੀ ਪਾਰਟੀ ਨੂੰ ਜੋ ਕਿ ਇਸ ਵਾਰੀ ਲੋਕਾਂ ਵੱਲੋਂ ਸਮਰਥਨ ਦਿੱਤਾ ਜਾਂਦਾ, ਕਿਉਂਕਿ ਜੋ ਸ਼ਹਿਰੀ ਇਲਾਕੇ ਉੱਥੇ ਬੀਜੇਪੀ ਜੋ ਕਿ ਉਹ ਕਾਫੀ ਜ਼ਿਆਦਾ ਐਕਟਿਵ ਹੁੰਦੀ ਨਜ਼ਰ ਆ ਰਹੀ ਹੈ।
ਜੀ ਜੀ
ਹਾਲਾਂਕਿ Jiwan Gupta ਇੱਕ ਨਵਾਂ ਚਿਹਰਾ ਹੈ, ਬੀਜੇਪੀ ਦੇ ਪੁਰਾਣੇ ਜੋ ਕਿ ਹੈ ਕਾਰਜਕਰਤਾ ਹੈ, ਲੇਕਿਨ ਪੋਲਿਟਿਕਸ ਦੇ ਵਿੱਚ, ਐਕਟਿਵ ਪੋਲਿਟਿਕਸ ਦੇ ਵਿੱਚ ਉਹ ਇੱਕ ਨਿਊ ਕਮਰ ਨੇ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ ਕਿ ਬੀਜੇਪੀ ਵੱਲੋਂ ਜਿਹੜਾ ਦਾਅ ਖੇਲਿਆ ਗਿਆ ਉਸ ਦੇ ਵਿੱਚ ਉਹਨਾਂ ਨੂੰ ਕਿੰਨਾ ਕੁ ਫਾਇਦਾ ਤੇ ਕਿੰਨਾ ਕੁ ਨੁਕਸਾਨ ਜੋ ਕਿ ਹੁੰਦਾ ਹੋਇਆ ਨਜ਼ਰ ਆਊਗਾ।
ਜੀ। ਤਾਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਬੀਜੇਪੀ ਨੂੰ ਕਾਫੀ ਜ਼ਿਆਦਾ ਵੋਟਾਂ ਪਈਆਂ ਸੀ। ਬੀਜੇਪੀ ਦੇ ਉਮੀਦਵਾਰ ਰਵਨੀਤ ਬਿੱਟੂ ਨੂੰ ਕਾਫੀ ਜ਼ਿਆਦਾ ਵੋਟਾਂ ਪਈਆਂ ਸੀ, ਬਹੁਤ ਹੀ ਘੱਟ ਮਾਰਜਨ ਦੇ ਨਾਲ ਹਾਰੇ ਸੀ। ਅਨਮੋਲ, ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ ਦੇਣ ਦੇ ਲਈ। ਤਾਂ ਭਾਜਪਾ ਨੇ Jiwan Gupta ਦੇ ਨਾਮ ਤੇ ਮੋਹਰ ਲਗਾਈ ਹੈ। Jiwan Gupta ਲੁਧਿਆਣਾ ਪੱਛਮੀ ਤੋਂ ਭਾਜਪਾ ਦੇ ਉਮੀਦਵਾਰ ਹੋਣਗੇ।